ਮਹਿਲਾ Constable ਅਮਨਦੀਪ ਕੌਰ ਨੂੰ ਅੱਜ bathinda ਦੇ ਪਿੰਡ ਬਾਦਲ ਵਿਖੇ ਤੋਂ ਚੱਕਿਆ, ਜਿੱਥੇ ਕਿ ਉਹ Afsana khan ਦੀ ਭੈਣ ਦੇ ਘਰੇ ਸੀ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਅਫਵਾਹ ਉਡਾਈ ਜਾ ਰਹੀ ਹੈ ਕਿ Afsana khan ਦੇ ਨਾਲ ਕੋਈ ਰਿਲੇਸ਼ਨ ਸੀ ਜਾਂ ਲਿੰਕ ਸੀ। ਇੱਦਾਂ ਦੀ ਕੋਈ ਗੱਲ ਨਹੀਂ। ਉਸ ਦੀ ਭੈਣ ਨੇ, Afsana khan ਦੀ ਨੇ ਆ ਕੇ ਸਪਸ਼ਟੀਕਰਨ ਵੀ ਦਿੱਤਾ ਕਿ ਮੇਰੀ ਭੈਣ ਦੇ ਨਾਲ ਪਲੀਜ਼ ਨਾ ਜੋੜਿਆ ਜਾਵੇ, ਉਹ ਮੇਰੀ ਦੋਸਤ ਸੀ, ਉਹ ਮੈਨੂੰ ਸਿਰਫ ਮਿਲਣ ਆਈ ਸੀ, ਜ਼ਮਾਨਤ ਹੋਣ ਤੋਂ ਮਗਰੋਂ ਮੈਨੂੰ ਮਿਲਣ ਆਈ ਸੀ। ਤਾਂ ਜਦੋਂ ਮੈਨੂੰ ਮਿਲਣ ਆਈ, ਉਸ ਦੀ ਜਿਹੜੀ ਜਾਂਚ ਹੈ ਉਹ ਚੱਲ ਰਹੀ ਸੀ, ਛਾਪੇਮਾਰੀ ਕੀਤੀ ਜਾ ਰਹੀ ਸੀ ਉਸ ਨੂੰ ਅਰੈਸਟ ਕਰਨ ਦੇ ਲਈ, ਤਾਂ ਉਸ ਦੀ ਜਿਹੜੀ ਪ੍ਰਾਪਰਟੀ ਫਰੀਜ਼ ਹੈ ਉਹ ਕਰ ਦਿੱਤੀ। ਪ੍ਰਾਪਰਟੀ ਫਰੀਜ਼ ਕਰਨ ਦੇ ਲਈ ਪੁਲਿਸ ਉਹਨੂੰ ਅਰੈਸਟ ਕਰਨਾ ਚਾਹੁੰਦੀ ਸੀ, ਪਰ ਜਦੋਂ ਉਹਨੂੰ ਅਰੈਸਟ ਕੀਤਾ, ਉਹ ਸਾਡੇ ਹੀ ਘਰੇ ਸੀ ਬਠਿੰਡੇ ਬਾਦਲ ਵਿਖੇ। ਤਾਂ ਕੀ ਕੁਝ ਕਿਹਾ Afsana khan ਦੀ ਭੈਣ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵੀ ਸੀ ਉਹਨੂੰ?
ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ, ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ।
ਹਾਂ ਹਾਂ ਹਾਂ
ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, Afsana ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ?
ਹਾਂ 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 ਹਾਂ।
ਤੇ ਹੋਰ ਕੁਛ ਨਹੀਂ ਬਸ।